ਹੁਣ ਗਲਤੀ ਨਾਲ ਵੀ ਨਾ ਖੁੱਲ੍ਹੇ ਛੱਡ ਦਿਓ ਆਪਣੇ ਘਰ ਦੇ ਦਰਵਾਜ਼ੇ, ਨਹੀਂ ਤੇ ਤੁਹਾਨੂੰ ਵੀ ਕਰਨਾ ਪੈ ਸਕਦਾ ਹੈ ਭਾਰੀ ਨੁਕਸਾਨ ਦਾ ਸਾਹਮਣਾ। ਤਾਂ ਸਕਰੀਨ ਦੇ ਉੱਤੇ ਤੁਸੀਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਦੇਖ ਰਹੇ ਹੋਵੋਗੇ, ਘਰ ਤੇ ਬਾਹਰ ਖੜੇ ਨੇ। ਤਾਂ ਦੇਖਣ ਨੂੰ ਇੰਜ ਲੱਗਦਾ ਜਿਵੇਂ ਕਿਸੇ ਨੂੰ ਮਿਲਣ ਦੇ ਲਈ ਆਏ ਨੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਇੱਕ ਵੱਡਾ ਕਾਂਡ ਕਰ ਦਿੱਤਾ ਹੈ। ਇਹ ਘਰ ਦੇ ਦਰਵਾਜ਼ੇ ਖੁੱਲੇ ਦੇਖ ਕੇ, ਘਰ ਦਾ ਗੇਟ ਹੈ ਜਿਹੜਾ ਉਹ ਖੁੱਲਾ ਦੇਖ ਕੇ ਉਸ ਦਾ ਫਾਇਦਾ ਚੱਕ ਕੇ ਘਰ ਦੇ ਅੰਦਰੋਂ washing machine ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਬੜੇ ਹੀ ਆਰਾਮ ਦੇ ਨਾਲ ਇੱਕ ਨੌਜਵਾਨ ਜਿਹੜਾ ਘਰ ਦੇ ਅੰਦਰ ਜਾਂਦਾ ਹੈ ਤੇ ਘਰ ਦੇ ਅੰਦਰ ਜਿਹੜੀ washing machine ਪਈ ਹੁੰਦੀ ਹੈ ਉਸ ਨੂੰ ਚੱਕ ਕੇ ਫਰਾਰ ਹੋ ਜਾਂਦੇ ਨੇ, ਮੋਟਰਸਾਈਕਲ ਦੇ ਉੱਤੇ ਹੀ ਚੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਘਰ ਦੇ ਖੁੱਲੇ ਗੇਟ ਦਾ ਫਾਇਦਾ ਜਿਹੜਾ ਇਹਨਾਂ ਦੋ ਚੋਰਾਂ ਦੇ ਵੱਲੋਂ ਚੱਕਿਆ ਗਿਆ। ਪਹਿਲਾਂ ਇੱਕ ਨੌਜਵਾਨ ਬੜੀ ਹੀ ਚਲਾਕੀ ਦੇ ਨਾਲ ਆਲੇ ਦੁਆਲੇ ਦੇਖਦਾ ਕਿ ਕੋਈ ਆਸ-ਪਾਸ ਤਾਂ ਨਹੀਂ ਹੈ, ਤੇ ਫਿਰ ਬੜੇ ਹੀ ਆਰਾਮ ਦੇ ਨਾਲ ਘਰ ਦੇ ਅੰਦਰ ਜਾਂਦਾ ਹੈ ਤੇ washing machine ਚੋਰੀ ਕਰਕੇ ਦੋਵੇਂ ਜਣੇ ਉੱਥੋਂ ਫਰਾਰ ਹੋ ਜਾਂਦੇ ਨੇ। ਬਠਿੰਡਾ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਤਾਂ ਸਕਰੀਨ ਦੇ ਉੱਤੇ ਤੁਸੀਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਦੇਖ ਰਹੇ ਹੋਵੋਗੇ, ਘਰ ਤੇ ਬਾਹਰ ਖੜੇ ਨੇ। ਤਾਂ ਦੇਖਣ ਨੂੰ ਇੰਜ ਲੱਗਦਾ ਜਿਵੇਂ ਕਿਸੇ ਨੂੰ ਮਿਲਣ ਦੇ ਲਈ ਆਏ ਨੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਇੱਕ ਵੱਡਾ ਕਾਂਡ ਕਰ ਦਿੱਤਾ ਹੈ। ਇਹ ਘਰ ਦੇ ਦਰਵਾਜ਼ੇ ਖੁੱਲੇ ਦੇਖ ਕੇ, ਘਰ ਦਾ ਗੇਟ ਹੈ ਜਿਹੜਾ ਉਹ ਖੁੱਲਾ ਦੇਖ ਕੇ ਉਸ ਦਾ ਫਾਇਦਾ ਚੱਕ ਕੇ ਘਰ ਦੇ ਅੰਦਰੋਂ washing machine ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਬੜੇ ਹੀ ਆਰਾਮ ਦੇ ਨਾਲ ਇੱਕ ਨੌਜਵਾਨ ਜਿਹੜਾ ਘਰ ਦੇ ਅੰਦਰ ਜਾਂਦਾ ਹੈ ਤੇ ਘਰ ਦੇ ਅੰਦਰ ਜਿਹੜੀ washing machine ਪਈ ਹੁੰਦੀ ਹੈ ਉਸ ਨੂੰ ਚੱਕ ਕੇ ਫਰਾਰ ਹੋ ਜਾਂਦੇ ਨੇ, ਮੋਟਰਸਾਈਕਲ ਦੇ ਉੱਤੇ ਹੀ ਚੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਘਰ ਦੇ ਖੁੱਲੇ ਗੇਟ ਦਾ ਫਾਇਦਾ ਜਿਹੜਾ ਇਹਨਾਂ ਦੋ ਚੋਰਾਂ ਦੇ ਵੱਲੋਂ ਚੱਕਿਆ ਗਿਆ। ਪਹਿਲਾਂ ਇੱਕ ਨੌਜਵਾਨ ਬੜੀ ਹੀ ਚਲਾਕੀ ਦੇ ਨਾਲ ਆਲੇ ਦੁਆਲੇ ਦੇਖਦਾ ਕਿ ਕੋਈ ਆਸ-ਪਾਸ ਤਾਂ ਨਹੀਂ ਹੈ, ਤੇ ਫਿਰ ਬੜੇ ਹੀ ਆਰਾਮ ਦੇ ਨਾਲ ਘਰ ਦੇ ਅੰਦਰ ਜਾਂਦਾ ਹੈ ਤੇ washing machine ਚੋਰੀ ਕਰਕੇ ਦੋਵੇਂ ਜਣੇ ਉੱਥੋਂ ਫਰਾਰ ਹੋ ਜਾਂਦੇ ਨੇ। ਬਠਿੰਡਾ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਤਾਂ ਸਕਰੀਨ ਦੇ ਉੱਤੇ ਤੁਸੀਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਦੇਖ ਰਹੇ ਹੋਵੋਗੇ, ਘਰ ਤੇ ਬਾਹਰ ਖੜੇ ਨੇ। ਤਾਂ ਦੇਖਣ ਨੂੰ ਇੰਜ ਲੱਗਦਾ ਜਿਵੇਂ ਕਿਸੇ ਨੂੰ ਮਿਲਣ ਦੇ ਲਈ ਆਏ ਨੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਇੱਕ ਵੱਡਾ ਕਾਂਡ ਕਰ ਦਿੱਤਾ ਹੈ। ਇਹ ਘਰ ਦੇ ਦਰਵਾਜ਼ੇ ਖੁੱਲੇ ਦੇਖ ਕੇ, ਘਰ ਦਾ ਗੇਟ ਹੈ ਜਿਹੜਾ ਉਹ ਖੁੱਲਾ ਦੇਖ ਕੇ ਉਸ ਦਾ ਫਾਇਦਾ ਚੱਕ ਕੇ ਘਰ ਦੇ ਅੰਦਰੋਂ washing machine ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਬੜੇ ਹੀ ਆਰਾਮ ਦੇ ਨਾਲ ਇੱਕ ਨੌਜਵਾਨ ਜਿਹੜਾ ਘਰ ਦੇ ਅੰਦਰ ਜਾਂਦਾ ਹੈ ਤੇ ਘਰ ਦੇ ਅੰਦਰ ਜਿਹੜੀ washing machine ਪਈ ਹੁੰਦੀ ਹੈ ਉਸ ਨੂੰ ਚੱਕ ਕੇ ਫਰਾਰ ਹੋ ਜਾਂਦੇ ਨੇ, ਮੋਟਰਸਾਈਕਲ ਦੇ ਉੱਤੇ ਹੀ ਚੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਘਰ ਦੇ ਖੁੱਲੇ ਗੇਟ ਦਾ ਫਾਇਦਾ ਜਿਹੜਾ ਇਹਨਾਂ ਦੋ ਚੋਰਾਂ ਦੇ ਵੱਲੋਂ ਚੱਕਿਆ ਗਿਆ। ਪਹਿਲਾਂ ਇੱਕ ਨੌਜਵਾਨ ਬੜੀ ਹੀ ਚਲਾਕੀ ਦੇ ਨਾਲ ਆਲੇ ਦੁਆਲੇ ਦੇਖਦਾ ਕਿ ਕੋਈ ਆਸ-ਪਾਸ ਤਾਂ ਨਹੀਂ ਹੈ, ਤੇ ਫਿਰ ਬੜੇ ਹੀ ਆਰਾਮ ਦੇ ਨਾਲ ਘਰ ਦੇ ਅੰਦਰ ਜਾਂਦਾ ਹੈ ਤੇ washing machine ਚੋਰੀ ਕਰਕੇ ਦੋਵੇਂ ਜਣੇ ਉੱਥੋਂ ਫਰਾਰ ਹੋ ਜਾਂਦੇ ਨੇ। ਬਠਿੰਡਾ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ।